ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਾਂਗੇ ਮੋਟਰਾਂ ਬਾਰੇ। ਇੱਕ ਕਿਹਾ ਜਾਂਦਾ ਹੈ ਨਾ ਵੀ ਆਮ ਮਿਸਤਰੀ ਆ ਵਧੀਆ ਮਿਸਤਰੀ ਵਿੱਚ ਫਰਕ ਕੀ ਹੁੰਦਾ ਹੈ ਨਾ। ਆਮ ਤੌਰ ਵਧੀਆ ਮਿਸਤਰੀ ਨੂੰ ਬੰਦਾ ਕਹਿੰਦਾ ਵੀ ਇਹ ਬੰਦਾ ਅੱਕਰਾ ਅੱਕਰਾ ਕਾਹਤੇ ਹੁੰਦਾ, ਉਹਦੇ ਵਿੱਚ ਫਰਕ ਹੁੰਦਾ ਸਮਾਨ ਦਾ, ਉਹ ਤੁਹਾਨੂੰ ਦੱਸਦੇ ਆਪਾਂ ਕੀ ਫਰਕ ਹੁੰਦਾ। ਨੰਬਰ ਇੱਕ ਤੇ ਇੱਕ ਆਹ ਦੇਖੋ, ਜਿਵੇਂ ਹੁਣ ਮੋਟਰ ਬੰਨ੍ਹ ਕੇ ਪੇਪਰ ਲਾ ਦਿੰਦੇ ਆ, ਇਹਦਾ ਬਾਹਰੋਂ ਸੇਫਟੀ ਹੋ ਗਈ ਹੈ ਨਾ। ਔਰ ਜਿਵੇਂ ਸਲਾਈਆਂ ਲੱਗੀਆਂ ਹੋਈਆਂ, ਜਿਵੇਂ ਆਪਾਂ ਮੋਟਰ ਫਿੱਟ ਕਰਦੇ ਆ, ਆਹ ਸਲਾਈਆਂ ਕਰਕੇ ਹੁੰਦਾ ਨਾ ਜੀ, ਬਾਹਰੋਂ ਐ ਹੁੰਦਾ ਵੀ ਇਹਦੇ ਕੱਪ ਲੱਗਿਆ ਹੁੰਦਾ, ਸਲਾਈਆਂ ਕਰਕੇ ਇਹਨੂੰ ਆਪਾਂ ਆਹ ਪੇਪਰ ਲਾ ਦਿੰਦੇ ਆ ਹਨਾ। ਬਾਹਰੋਂ ਤਾਂ ਸੇਫਟੀ ਹੋ ਗਈ ਇਹ, ਤੇ ਇਹਦੀ ਅੰਦਰੋਂ ਸੇਫਟੀ ਕਿਵੇਂ ਹੋਊਗੀ? ਅੰਦਰੋਂ ਤਾਂ ਉੱਕਣੇ ਆ। ਹੁਣ ਅੰਦਰਲੇ ਪਾਸੇ ਤੇ ਜਦ ਆਪਾਂ ਮੰਨ ਲਓ ਇਹਦੇ ਬੁਸ਼ ਕੱਟ ਗਏ, ਕੱਲ੍ਹ ਨੂੰ ਜਿਵੇਂ ਮੋਟਰ ਖਰਾਬ ਸੜਦੀ ਨਹੀਂ, ਇਕੱਲੇ ਬੁਸ਼ ਕੱਟ ਜੰਨੇ ਆ, ਤਾਂ ਆਪਾਂ ਇਹਨੂੰ ਬੁਸ਼ ਲਾਉਣੇ ਆ, ਬਾਅਦ ਚ ਬੁਸ਼ ਲਾਉਣੇ ਆ, ਨਾਲ ਕੋਇਲ ਨੂੰ ਕੱਸਾ ਵੱਜ ਜਾਂਦਾ, ਇਹ ਨਾਲ ਇਹਦੇ ਕੱਸਾ ਵੱਜ ਜਾਂਦਾ। ਤੁਹਾਨੂੰ ਦਿਖਾਉਣਾ ਮੋਟਰ ਪੈਂਚਰ ਹੋਈ ਆ, ਜਿਵੇਂ ਫਿੱਟ ਕਰਨ ਲੱਗੇ ਵੀ ਤੁਸੀਂ ਸਾਰੀ ਮੋਟਰ ਸਹੀ ਮੰਨ ਲੈਂਦੇ ਆ, ਉਦੋਂ ਬਾਅਦ ਮੋਟਰ ਪੈਂਚਰ ਕਿਵੇਂ ਹੋਈ ਜਾਂ ਫਿੱਟ ਕਰਨ ਲੱਗੀ ਪੈਂਚਰ ਹੋ ਜਾਂਦੀ ਆ। ਜਿਵੇਂ ਕਈ ਮਿਸਤਰੀ ਕਹਿੰਦੇ ਸਵੇਰੇ ਕੱਢ ਕੇ ਨਾ ਸ਼ਾਮ ਨੂੰ ਪਾਉਣ ਦੀ ਕੋਸ਼ਿਸ਼ ਕਰਦੇ ਆ ਜਲਦੀ ਜਲਦੀ ਚ ਕਾਹਲੀ ਚ, ਇਹ ਕਾਹਲੀ ਵਾਲੇ ਕੰਮ ਹੁੰਦੇ। ਜਿਹੜਾ ਵਧੀਆ ਮਿਸਤਰੀ ਹੁੰਦਾ ਉਹ ਕੰਮ ਨੂੰ ਟਾਈਮ ਦਿੰਦਾ, ਟਾਈਮ ਦਿੰਦਾ, ਟਾਈਮ ਦੇਣ ਨਾਲ ਦੇ ਕੋਈ ਚੀਜ਼ ਕਈ ਚੀਜ਼ਾਂ ਦਾ ਫਰਕ ਪੈ ਜਾਂਦਾ। ਇਹਦੇ ਉੱਪਰ ਇੱਕ ਬੂਟ ਚੜ੍ਹ ਦਿੰਦੇ ਆ, ਕੱਪ ਕਹਿ ਦਿੰਦੇ ਆ, ਬੂਟ ਕਹਿ ਦਿੰਦੇ ਆ ਨਾ, ਜਾਂ ਕੋਇਲ ਕਵਰ ਕਹਿ ਦਿੰਦੇ ਆ। ਉਹ ਤੁਹਾਨੂੰ ਆਪਾਂ ਦਿਖਾਉਂਦੇ ਆ, ਸਾਰਾ ਫਰਕ ਦੱਸਦੇ ਆ ਵੀ ਫਰਕ ਕਿੰਨਾ ਪੈਂਦਾ। ਪੰਜ ਸੱਤ ਸੌ ਦਾ, ਪੰਜ ਸੱਤ ਸੌ ਦਾ ਸਮਾਨ ਵੱਧ ਪੈਂਦਾ। ਵਧੀਆ ਮਿਸਤਰੀ ਆ ਜਿਹੜਾ ਉਹ ਆਪਣਾ ਉਹਨੇ ਸਮਾਨ ਸਾਰਾ A to Z ਵਧੀਆ ਪਾਉਣਾ ਹੁੰਦਾ। ਇਹ ਫਰਕ ਮੈਂ ਤੁਹਾਨੂੰ ਦਿਖਾਉਣਾ। ਪਹਿਲਾਂ ਤਾਂ ਤੁਹਾਨੂੰ ਆਪਾਂ ਦਿਖਾਉਂਦੇ ਆ ਮੋਟਰ ਫਿੱਟ ਕਰਨ ਲੱਗਿਆ। ਦੇਖੋ ਬੰਦੇ ਨੇ ਮੋਟਰ ਸਹੀ ਬੰਨ੍ਹ ਲਈ ਸਾਰੀ ਹਨਾ। ਆ ਫਿੱਟ ਕਰਨ ਲੱਗਿਆ ਤੁਹਾਨੂੰ ਟੇਪ ਦਿਖਦੀ ਹੋਣੀ ਆ ਚਿੱਟੇ ਰੰਗ ਦੀ, ਆ ਟੇਪ ਕੋਇਲ ਆ ਦੇ ਆ ਦਿਖ ਰਹੀ ਹੈ ਨਾ ਚਿੱਟੇ ਰੰਗ ਦੀ। ਇਹ ਸਮਝ ਲਓ ਫਿੱਟ ਕਰਨ ਲੱਗੇ ਕੱਸਾ ਵੱਜਿਆ ਵਾ ਰੂਟਰ ਦਾ। ਰੂਟਰ ਦਾ ਦੇਖੋ ਤੁਹਾਨੂੰ ਦਿਖਾਉਣਾ ਵੀ ਇੱਧਰ ਰੂਟਰ ਨਿਕਲ ਵੀ ਨਹੀਂ ਰਿਹਾ। ਦੇਖੋ ਆ ਰੂਟਰ ਨਿਕਲ ਨਹੀਂ ਰਿਹਾ, ਇੱਥੇ ਆ ਗਿਆ ਆ ਅੰਦਰਲਾ ਪਾਸਾ ਟਾਈਟ ਹੋ ਗਿਆ, ਇਹਦੇ ਨਾਲ ਖਹਿ ਰਿਹਾ। ਦੇਖੋ ਐ ਸਾਫ਼ ਪਤਾ ਲੱਗ ਰਿਹਾ। ਇਹਦਾ ਮਤਲਬ ਜਦ ਮਿਸਤਰੀ ਨੇ ਮੋਟਰ ਫਿੱਟ ਕਰੀ ਆ, ਇਹ ਫਿੱਟ ਕਰਨ ਲੱਗਿਆ ਕੋਇਲ ਦੇ ਨਾਲ ਖਹਿ ਗਈ, ਪੈਂਚਰ ਹੋ ਗਈ। ਉਹ ਤੋਂ ਬਾਅਦ ਕੱਚੀ ਪੱਕੀ ਟੇਪ ਥੋੜ੍ਹੀ ਥੋੜ੍ਹੀ ਟਰਨਾਂ ਨੂੰ ਲਾ ਕੇ ਕਰਤਾ, ਪਰ ਫਿਰ ਵੀ ਮੋਟਰ ਇਹ ਕਰੰਟ ਮਾਰਦੀ ਸੀ, ਠੀਕ ਹੈ ਨਾ। ਇਹ ਚੀਜ਼ ਹੋ ਜਾਂਦਾ ਜਿਵੇਂ ਮੋਟਰ ਮਾੜਾ ਮਾੜਾ ਅਰਥ ਮਾਰੀ ਜਾਂਦੀ ਆ, ਪਾਣੀ ਪੀਣ ਲੱਗੇ ਜਾਂ ਕੁਝ ਵੀ ਹੁੰਦਾ, ਉਹਦਾ ਕਾਰਨ ਇਹੀ ਹੁੰਦਾ ਮੋਟਰ ਤੁਹਾਡੀ ਪੈਂਚਰ ਹੋਈ ਜਾਂਦੀ ਆ। ਨੰਬਰ ਦੋ ਤੇ ਜੇ ਆਪਾਂ ਗੱਲ ਕਰੀਏ ਵੀ ਇਹ ਬੰਦੇ ਨੂੰ ਫੜਦੀ ਹੈ ਜਾਂ ਨਹੀਂ, ਬੰਦੇ ਨੂੰ ਫੜਦੀ ਨਹੀਂ ਹੈਗੀ ਇਹ, ਮਤਲਬ ਝਟਕਾ ਜਿਹਾ ਜ਼ਰੂਰ ਲੱਗਦਾ ਹੈ ਨਾ, ਵੀ ਜੇ ਨੰਗੇ ਪੈਰ ਆਉਣ ਤਾਂ ਝਟਕਾ ਜ਼ਿਆਦਾ ਵੀ ਲੱਗਦਾ। ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ ਵੀ ਬੰਦੇ 'ਚ ਜਾਨ ਪ੍ਰਾਣ ਕਿੰਨੀ ਕੁ ਹੈ ਨਾ, ਬੰਦਾ ਤਾਂ ਹੌਲ ਨਾਲ ਹੀ ਮਰ ਜਾਂਦਾ ਸੀਗਾ। ਜਿਵੇਂ ਕਹਿੰਦੇ ਸੱਪ ਡੰਗ ਮਾਰ ਜਾਂਦਾ ਨਾ ਜਿਵੇਂ ਹੈ ਨਾ, ਵੀ ਉਹ ਚਾਹੇ ਜ਼ਹਿਰੀਲਾ ਵੀ ਨਾ ਹੋਵੇ, ਜਾਂ ਉਹਨੂੰ ਪਤਾ ਲੱਗ ਜਾਂਦਾ ਵੀ ਸੱਪ ਲੜਿਆ, ਉਹ ਬੰਦਾ ਵੈਸੇ ਹੀ ਮਰ ਜਾਂਦਾ, ਉਹ ਚੀਜ਼ ਹੋ ਜਾਂਦੀ ਆ ਨਾ ਵੀ ਜਦ ਬੰਦੇ ਪਤਾ ਲੱਗਾ ਕਰੰਟ ਲੱਗ ਗਿਆ ਹੈ ਨਾ, ਉਹ ਬੰਦਾ ਵੈਸੇ ਹੀ ਕਈ ਵਾਰ ਮਾੜੇ ਦਿਲ ਵਾਲਾ ਹੌਲ ਜਾਂਦਾ। ਇਹ ਚੀਜ਼ ਹੁਣ ਦੇਖੋ ਕੱਲ੍ਹ ਨੂੰ ਇਹਦੇ ਬੁਸ਼ ਕੱਟ ਜਾਣ, ਕਿੱਥੇ ਨਿਕਲ ਜੂਗਾ ਰੂਟਰ। ਨੰਬਰ ਦੋ ਤੇ ਆਹ ਜੀ ਚੀਜ਼ ਬਾਹਰੋਂ ਸੇਫਟੀ ਆ, ਅੰਦਰੋਂ ਸੇਫਟੀ ਨਹੀਂ ਹੈਗੀ। ਮੈਂ ਤੁਹਾਨੂੰ ਦਿਖਾਉਣਾ, ਜੇ ਕੱਲ੍ਹ ਨੂੰ ਬੁਸ਼ ਕੱਟ ਜਾਣਾ, ਵਧੀਆ ਮਿਸਤਰੀ ਆ ਘਟੀਆ ਮਿਸਤਰੀ, ਇਹੀ ਫਰਕ ਹੁੰਦਾ ਹੈ ਨਾ। ਵੀ ਜਿਵੇਂ ਆਪਾਂ ਸਸਤਾ ਕਹਿ ਦਿੰਦੇ ਆ ਮਿਸਤਰੀ ਖੜੇ, ਤੁਹਾਨੂੰ ਲਾਈਟ ਬਾਲ ਲਵਾਂ, ਚਾਨਣੇ 'ਚ ਦਿਖਾਉਣਾ। ਦੇਖੋ ਇਹ ਆਹ ਦੇਖੋ ਆਹ ਮੋਟਰ ਬੰਨੀ ਵੀ ਆ, ਇਹਦੇ ਉੱਪਰ ਇਦਾਂ ਦਾ ਇਹ ਕਵਰ ਲੱਗਦਾ ਹੁੰਦਾ, ਠੀਕ ਹੈ। ਇਹਨੂੰ ਕੋਇਲ ਕਵਰ ਵੀ ਕਹਿ ਸਕਦੇ ਆ, ਬੂਟ ਵੀ ਕਹਿ ਦਿੰਦੇ ਆ ਕਈ ਇਹਨੂੰ। ਆਹ ਦੇਖੋ ਇਹ ਚੀਜ਼ ਹੁੰਦੀ ਆ। ਦੇਖੋ, ਇਹਦੇ ਅੰਦਰੋਂ ਵੀ ਕਵਰਿੰਗ ਆ। ਹੁਣ ਜੇ ਰੂਟਰ ਦੇ ਨਾਲ ਆਊਗਾ ਤਾਂ ਕੋਇਲ ਦੇ ਨਾਲ ਖਹੂਗਾ ਨਹੀਂ, ਠੀਕ ਹੈ ਨਾ? ਇਹ ਚੀਜ਼ ਦਾ ਫਰਕ ਹੁੰਦਾ ਹੈ, ਇਹ ਚੀਜ਼ ਜ਼ਰੂਰੀ ਆ। ਹੁਣ ਜਿਵੇਂ ਕੋਲ ਇਹ ਫਿੱਟ ਕਰਨ ਦੇ ਮੋਟਰ ਪਈ ਸੀ, ਠੀਕ ਹੈ ਨਾ, ਬੰਦੇ ਦੇ ਆਪਾਂ ਜਾਣੀ ਕਿ ਹੋਰ ਬਾਈ ਆਪਣੇ ਕੋਲ ਸਪੇਅਰ ਮੋਟਰਾਂ ਹੁੰਦੀਆਂ, ਤੇ ਇਧਰਲੇ ਪਾਸੇ ਬੂਟ ਨਹੀਂ ਦਾ ਆਪਣੇ ਕੋਲ ਆਹ ਚੀਜ਼, ਇਹਦੇ ਕਰਕੇ ਆਪਾਂ ਇਧਰਲਾ ਪਾਸਾ ਛੱਡ ਲਿਆ ਇਹਨੂੰ, ਠੀਕ ਹੈ ਨਾ? ਤਾਂ ਹੁਣ ਜਾਊਂਗੇ, ਜਿਵੇਂ ਉਹ ਮੋਟਰ ਦੀ ਤਾਰ ਆਊਗੀ, ਉਹਦੇ ਨਾਲ ਹੀ ਫਿਰ ਇਹ ਬੂਟ ਨਵੇਂ ਲੈ ਕੇ ਆਉਂਗੇ ਤਾਂ ਬੂਟ ਚੜਾਇਆ ਜਾਊਗਾ ਫਿਰ, ਠੀਕ ਹੈ ਨਾ? ਇਹ ਹੁੰਦਾ, ਇਹ ਅੰਦਰੋਂ ਵੀ ਸੇਫਟੀ ਆ ਕਵਰ ਨੂੰ ਤੇ ਬਾਹਰੋਂ ਵੀ ਸੇਫਟੀ ਆ, ਠੀਕ ਹੈ ਨਾ? ਨਾਲੇ ਇਹਦੇ ਵਿੱਚ ਫਿਟਿੰਗ ਬਿਲਕੁਲ ਸਹੀ ਹੋ ਜਾਂਦੀ ਆ, ਐਨ ਓਕੇ ਆ, ਠੀਕ ਹੈ ਨਾ? ਨੰਬਰ ਦੋ ਤੇ ਇਹ ਚੀਜ਼ ਦਾ ਇੱਕ ਮੈਂ ਤੁਹਾਨੂੰ ਹੋਰ ਦੱਸਦਾ ਵੀ ਇਹ ਚੀਜ਼ ਹੋਈ ਕਾਹਤੇ ਆ। ਇਹ ਵੀ ਚੀਜ਼ ਆ। ਇੱਧਰ ਦੇਖੋ ਕੋਇਲ ਕਿੰਨਾ ਕਾ, ਠੀਕ ਆ, ਇਹ ਇੱਧਰ ਕੋਇਲ ਕਿੰਨਾ ਜ਼ਿਆਦਾ, ਜਦ ਕਿ ਆ ਇੰਨਾ ਆ ਜਿਹੜਾ ਕੋਇਲ ਆ, ਇੱਧਰ ਭਾਵੇਂ ਘੱਟ ਰਹਿ ਜਾਂਦਾ, ਠੀਕ ਆ ਨਾ, ਇੱਧਰ ਵੱਧ ਰਹਿਣਾ ਚਾਹੀਦਾ, ਕਿਉਂਕਿ ਪਿੱਛੇ ਤੋਂ ਆਪਾਂ ਰੂਟਰ ਪਾਉਂਦੇ ਆ ਤਾਂ ਰੂਟਰ ਵਾਲੀ ਸਾਈਡ ਜ਼ਿਆਦਾ ਹੋਣੀ ਚਾਹੀਦੀ ਆ, ਫਿਰ ਕੋਇਲ ਦਾ ਥੱਲੇ ਨੂੰ ਦਬ ਜਾਂਦਾ, ਕਿਉਂਕਿ ਜੇ ਕੋਇਲ ਦਾ ਸਾਈਜ਼ ਛੋਟਾ ਹੋ ਜਾਂਦਾ ਤਾਂ ਇਹ ਘੁੱਟੀ ਜਾਂਦਾ, ਠੀਕ ਹੈ ਨਾ? ਇਹ ਵੀ ਕਾਰਨ ਹੋ ਜਾਂਦਾ। ਤਾਂ ਬੂਟ ਪਾਇਆ ਹੁੰਦਾ ਤਾਂ ਇਹਨੇ ਆਹ ਚੀਜ਼ ਇਹਦੀ ਫਿੱਟ ਕਰਨ ਲੱਗੇ ਆਹ ਦਕੰਮਣ ਨਹੀਂ ਹੋਣਾ ਸੀ, ਠੀਕ ਆ ਨਾ? ਠੀਕ ਹੈ। ਨੰਬਰ ਦੋ ਤੇ ਇਹਦੇ ਵਿੱਚ ਜਿਹੜਾ ਹੁਣ ਆਪਾਂ ਕਹਿ ਦਿੰਦੇ ਆ ਵੀ ਮਿਸਤਰੀ ਸਸਤਾ, ਫਲਾਣੇ ਇੰਨੇ ਪੈਸੇ ਲੈਂਦਾ, ਉਹਦੇ ਵਿੱਚ ਫਰਕ ਕੀ ਹੁੰਦਾ? ਦੇਖੋ, ਆ ਜਿਹੜੇ ਵਧੀਆ ਮਿਸਤਰੀ ਹੁੰਦੇ ਉਹਨੇ ਪੇਪਰ ਵੀ ਪਾਉਣਾ ਹੁੰਦਾ ਨਾ, ਇਹ ਠੀਕ ਆ, ਪੇਪਰ ਪਾਉਣਾ ਹੁੰਦਾ। ਇੱਕ ਹੁੰਦੀਆਂ ਸਲਾਈਆਂ ਹੁੰਦੀਆਂ ਇਹਦੇ ਵਿੱਚ, ਇੱਕ ਆਹ ਸਲਾਈਆਂ ਹੁੰਦੀਆਂ ਨਾ, ਆਹ ਸਲਾਈਆਂ ਜਿਹੜੀਆਂ ਲੱਕੜ ਦੀਆਂ, ਇਹ ਨਵੀਆਂ ਪਾਈਆਂ ਨੇ, ਸਟਿੱਕਾਂ ਕਹਿ ਦਿੰਦੇ ਇਹਨਾਂ ਨੂੰ, ਹਨਾ, ਠੀਕ ਹੈ? ਇਹ ਵੀ ਨਵੀਆਂ ਪਾਈਆਂ ਨੇ। ਕਈ ਬੰਦੇ ਕੀ ਉਹਨੇ ਸੁਕਾ ਕੇ ਧੁੱਪਾਂ 'ਚ ਨਾ ਉਹੀ ਪਾ ਦਿੰਦੇ ਆ। ਇਹ ਚੀਜ਼ ਦਾ ਫਰਕ ਹੁੰਦਾ। ਕਈ ਬੰਦੇ ਨੇ ਹੁਣ ਤਾਂ ਇਕੱਲੀ ਤਾਰ ਲਿਆ ਕੇ ਬਾਕੀ ਸਮਾਨ ਪੇਪਰ ਵੀ ਤੁਹਾਡਾ ਪੁਰਾਣਾ ਛੱਡ ਦੇਣਾ, ਹਨਾ, ਵੀ ਸਲਾਈਆਂ ਵੀ ਉਹੀ ਰਹਿ ਜਾਣੀਆਂ, ਤੇ ਨਾ ਬੂਟ ਪਾਉਣੇ ਆ, ਨਾ ਸੀਲਾਂ ਪਾਉਣੀਆਂ। ਹੁਣ ਆਹ ਮੋਟਰ ਨੂੰ ਦੇਖੋ, ਅੰਦਰਲੇ ਪਾਸੇ ਜਰ ਲੱਗੀ ਵੀ ਆ, ਜਿਹੜੀ ਆਪਾਂ ਪਹਿਲਾਂ ਮੋਟਰ ਬੰਨੀ ਆ, ਇਹਦੀਆਂ ਮਤਲਬ ਸੀਲਾਂ ਸੂਲਾਂ ਕਟੀਆਂ ਵੀਆਂ। ਦੇਖੋ, ਆ ਜਰ ਦਾ ਕਾਰਨ ਇਹੀ ਹੁੰਦਾ, ਜਿਹੜਾ ਅੰਦਰਲੇ ਪਾਸੇ ਦਾ ਸਮਾਨ ਨਹੀਂ ਹੈ ਸਾਫ ਸੁਥਰਾ ਨਿਕਲਦਾ, ਇਹਦੀਆਂ ਸੀਲਾਂ ਵੀ ਨਵੀਆਂ ਪਾਈਆਂ ਜਾਣਗੀਆਂ। ਇਹ ਚੀਜ਼ ਹੁੰਦੀ ਹੈ। ਇੱਕ ਆਹ ਰਬੜਾਂ ਹੁੰਦੀਆਂ ਇਹਦੀ, ਆ ਦੇਖੋ, ਆਹ ਰਬੜਾਂ ਦੇਖੋ, ਇਹਦਾ ਰਬੜਾਂ ਦਾ ਹਾਲ ਦੇਖੋ ਕੀ ਹੋਇਆ ਵਾ। ਆਹ ਦੇਖੋ, ਇਹਦੇ ਰਾਹੀਂ ਜਿਹੜਾ ਕੀ ਹੁੰਦਾ, ਵਿੱਚ ਹਵਾ ਜਾਣ ਲੱਗ ਜਾਂਦੀ ਆ ਮੋਟਰ ਦੇ ਵਿੱਚ, ਹਨਾ? ਜਦ ਮੋਟਰ ਚੱਲਦੀ ਆ, ਸ਼ੋਰਾ ਅੰਦਰ ਵੜ ਜਾਂਦਾ ਹੋ ਜਾਂਦਾ, ਤਾਂ ਉਹਦੇ ਨਾਲ ਕੀ ਹੁੰਦਾ, ਫਿਰ ਮੋਟਰ ਜਲਦੀ ਖਰਾਬ ਹੋ ਜਾਂਦੀ ਹੈ। ਨਾਲੇ ਅੰਦਰ ਬੁਸ਼ ਬਾਸ਼ਾਂ ਜਿਹੜਾ ਉਹ ਡਾਊਨ ਹੋਈ ਜਾਂਦਾ, ਕਿਉਂਕਿ ਮਾੜੀ ਮੋਟੀ ਰੇਤੀ ਅੰਦਰ ਜਾਣ ਲੱਗ ਜਾਂਦੀ ਆ। ਇਹ ਚੀਜ਼ਾਂ ਹੁੰਦੀਆਂ। ਜਿਹੜੇ ਮਿਸਤਰੀ ਮਿਸਤਰੀ ਨੇ ਸਹੀ ਕੰਮ ਕਰਨਾ, ਉਹ ਕੰਮ ਨੂੰ ਟਾਈਮ ਦਿੰਦਾ। ਕਈ ਵਾਰ ਸਮਾਨ ਨਹੀਂ ਹੁੰਦਾ ਲਿਆਉਣਾ ਹੁੰਦਾ, ਜੇ ਕਈ ਵਾਰ ਆਪਾਂ ਸਵੇਰੇ ਕੱਢ ਕੇ ਬੰਦੇ ਨੂੰ ਕਹਿ ਦਿੰਦੇ ਵੀ ਸ਼ਾਮ ਨੂੰ ਪਾਵਾਂਗੇ, ਕਈ ਵਾਰ ਸਮਾਨ ਨਹੀਂ ਮਿਲਦਾ ਜਾਂ ਕੁਝ ਵੀ ਲਾ ਲਓ, ਕਿਉਂਕਿ ਹੁਣ ਸਾਡੇ ਰਾਜਪੁਰੇ ਤੋਂ ਨੇੜੇ ਤੇੜੇ ਛੇਤੀ ਸਮਾਨ ਨਹੀਂ ਮਿਲਦਾ। ਇਹ ਚੀਜ਼ ਦਾ ਫਿਰ ਫਰਕ ਪੈ ਜਾਂਦਾ ਵੀ ਫਿਰ ਜੇ ਆਪਣੇ ਕੋਲ ਟਾਈਮ ਹੁੰਦਾ, ਮਤਲਬ ਵੀ ਸਾਰਾ ਕੰਮ ਸਹੀ ਹੋ ਜਾਂਦਾ, ਠੀਕ ਹੈ ਨਾ? ਇਹ ਚੀਜ਼ ਇਹ ਚੀਜ਼ਾਂ ਦਾ ਫਰਕ ਪੈ ਜਾਂਦਾ। ਹੁਣ ਜੇ ਪੰਜ ਸੱਤ ਸੌ ਰੁਪਈਆ ਬੰਦਾ ਸਾਰਾ ਕੰਮ ਕਰਕੇ ਵਧੀਆ ਲੈ ਲ, ਪੰਜ ਸੱਤ ਸੌ ਵੱਧ ਵੀ ਲੈਂਦਾ, ਤਾਂ ਉਹ ਸਮਾਨ ਦਾ ਲੈਂਦਾ ਇਹ, ਠੀਕ ਹੈ ਨਾ? ਜੇ ਪੰਜ ਸੱਤ ਸੌ ਕੋਈ ਘੱਟ ਲੈਂਦਾ ਤਾਂ ਇਹਦੇ ਨਾਲ ਇਹ ਨਾ ਤੁਸੀਂ ਕਿਹਾ ਕਰੋ ਵੀ ਫਲਾਣਾ ਬੰਦਾ ਵੱਢਦਾ ਜਾਂ ਐਂ ਹੁੰਦਾ, ਹੈ ਨਾ? ਤਾਂ ਇਹ ਚੀਜ਼ ਦਾ ਫਰਕ ਪੈ ਜਾਂਦਾ, ਠੀਕ ਹੈ ਨਾ? ਜਿਹੜੇ ਬੰਦੇ ਨੇ ਕੰਮ ਸਹੀ ਕਰਨਾ ਉਹਦੇ ਵਿੱਚ ਹੁਣ ਮੰਨ ਲਓ ਆਹ ਦੇਖੋ, ਇਹਦੇ ਬੁਸ਼ ਘੱਟ ਜਾਂਦੇ, ਮੋਟਰ ਸਹੀ ਹੁੰਦੀ ਬੰਨੀ ਵੀ ਬੁਸ਼ ਘੱਟ ਜਾਂਦੇ। ਹੁਣ ਜਦ ਆਹ ਰੂਟਰ ਕੱਢਣਾ ਤਾਂ ਰੂਟਰ ਇਹਦੇ ਨਾਲ ਖਹਿ ਕੇ ਆ ਰਿਹਾ, ਠੀਕ ਹੈ ਨਾ? ਰੂਟਰ ਇਹਦੇ ਨਾਲ ਖਹਿ ਕੇ ਆ ਰਿਹਾ, ਤੁਹਾਡੀ ਮੋਟਰ ਵੀ ਕੱਲ੍ਹ ਨੂੰ ਮਤਲਬ ਬੰਦੇ ਨੇ ਇੱਕ ਨੇ ਪੈਂਚਰ ਪੁੰਚਰ ਲਾ ਕੇ ਦੁਬਾਰੇ ਫੇਰ ਪਾਉਂਦੀ ਆ। ਜਿਹੜਾ ਬੁਸ਼ ਦੇ ਤੁਸੀਂ ਪੈਸੇ ਲਾਏ ਹੁੰਦੇ, ਉਹ ਮੰਨ ਲਾ ਛੇ ਮਹੀਨੇ ਚੱਲ ਕੇ ਮੋਟਰ ਖਰਾਬ ਹੋ ਜਾਂਦੀ ਹਨਾ ਨਾ, ਤਿੰਨ ਚਾਰ ਹਜ਼ਾਰ ਰੁਪਏ ਬੰਦਾ ਬੁਸ਼ ਬਾਸ਼ ਲਾ ਕੇ ਤੁਹਾਡੀ ਮੋਟਰ ਪਾਉਣ ਦਾ ਲੈ ਲੈਂਦਾ, ਠੀਕ ਆ ਨਾ। ਉਸ ਤੋਂ ਬਾਅਦ ਤੁਹਾਡੀ ਮੋਟਰ ਬੰਨਣ ਨੂੰ ਉਹਨਾਂ ਦਾ ਤੁਹਾਡਾ ਨੌ ਦਸ ਹਜ਼ਾਰ ਹੁੰਦਾ। ਫਿਰ ਬੰਦਾ ਸੋਚਦਾ ਯਾਰ ਜੇ ਨੌ ਦਸ ਹਜ਼ਾਰ ਰੁਪਇਆ ਲੱਗ ਗਿਆ ਹਨਾ, ਵੀ ਇਹਦੇ ਨਾਲ ਤਾਂ ਵਿੱਚ ਕੋਈ ਮੋਟਰ ਦੇ ਕੇ ਕੋਈ ਹੋਰ ਹੀ ਲੈ ਲੈਂਦੇ। ਫਿਰ ਇਹ ਚੀਜ਼ਾਂ ਹੋ ਜਾਂਦੀਆਂ, ਠੀਕ ਆ ਨਾ। ਵਧੀਆ ਕੰਮ ਕਰਾਉਣ ਵਾਸਤੇ ਤੁਸੀਂ ਪੰਜ ਸੱਤ ਸੌ ਨਾ ਦੇਖਿਆ ਕਰੋ ਅਗਲੇ ਕੋਲ ਹਨਾ, ਇਹ ਚੀਜ਼ ਦਾ ਫਰਕ ਹੁੰਦਾ। ਕਈ ਵਾਰ ਆਪਾਂ ਸ਼ਹਿਰ ਦੇ ਵਿੱਚ ਦੇਖਦੇ ਹਾਂ, ਇੱਕ ਦੋ ਮਿਸਤਰੀ ਹੁੰਦੇ ਆ, ਕਹਿੰਦੇ ਨੇ ਯਾਰ ਵੀ ਉਹ ਫਲਾਣਾ ਬੰਦਾ ਅੱਕਰਾ। ਅੱਕਰਾ ਨਹੀਂ ਹੁੰਦਾ, ਉਹਦੇ ਕੰਮ ਵਿੱਚ ਫਰਕ ਹੁੰਦਾ, ਕੰਮ ਨੂੰ ਟਾਈਮ ਦਿੰਦਾ ਅਗਲਾ ਹਨਾ। ਇਹ ਚੀਜ਼ਾਂ ਦੇ ਕਹਿੰਦੇ ਕਿਸੇ ਬੰਦੇ ਨੇ ਹੁਣ ਕੱਢ ਕੇ ਦੋ ਘੰਟੇ 'ਚ ਬੰਨ੍ਹ ਕੇ ਪਾ ਦਿੰਦੇ ਆ, ਉਹ ਚੀਜ਼ ਦਾ ਫਿਰ ਇਹੀ ਫਰਕ ਪੈ ਜਾਂਦਾ। ਫਿਰ ਅਗਲੇ ਨੇ ਕੁਛ ਨਹੀਂ ਦੇਖਣਾ ਦਾ, ਦਮਾਂ ਦਮ ਚੱਲਣ ਦੇ। ਫਿਰ ਆਹ ਕੰਮ ਹੁੰਦਾ, ਜਿਵੇਂ ਆ ਦੇਖੋ ਇੱਥੇ ਵੀ ਆ ਕੱਚੀ ਪੱਕੀ ਦੇ ਦਮਾਂ ਦਮ ਵਾਲੇ ਕੰਮ, ਫਿਰ ਇਹ ਇਹੋ ਜਿਹੇ ਕੰਮ ਹੁੰਦੇ ਆ। ਆ ਨਾ ਕੋਈ ਸੀਲਾਂ ਪਾਉਣੀਆਂ, ਦੇਖੋ ਇੱਥੇ ਪਤਾ ਲੱਗ ਜਾਂਦਾ ਹਨਾ, ਸੀਲਾਂ ਸੂਲਾਂ ਵੀ ਨਹੀਂ ਪਾਉਣੀਆਂ ਹੈਗੀਆਂ, ਆਪਣੇ ਧੱਕ ਦਿੰਦੇ ਆ ਫਿਰ, ਕਿਉਂਕਿ ਟਾਈਮ ਇੰਨਾ ਹੁੰਦਾ ਨਹੀਂ ਹੈਗਾ। ਜੇ ਤੁਸੀਂ ਕੰਮ ਨੂੰ ਜੇ ਸਹੀ ਕੰਮ ਨੂੰ ਟਾਈਮ ਜ਼ਰੂਰ ਲੱਗਦਾ ਹੁੰਦਾ, ਠੀਕ ਹੈ ਨਾ। ਇਸੇ ਕਰਕੇ ਆ ਮੋਟਰਾਂ ਸਪੇਅਰ ਰੱਖੀਆਂ ਵੀਆਂ, ਜੇ ਕਿਸੇ ਬੰਦੇ ਦੇ ਕੰਮ ਅੜ ਹੋ ਜਾਂਦਾ ਹੈ ਨਾ, ਜਿਹਦੇ ਮੋਟਰ ਹੋਰ ਸੜਦੀ ਹੈ, ਜੇ ਬੰਦਾ ਇੱਕ ਦਿਨ ਰੁਕ ਜਾਂਦਾ ਤਾਂ ਉਹ ਫਿਰ ਅਗਲਾ ਐਡਜਸਟਮੈਂਟ ਹੋ ਜਾਂਦੀ ਹੈ। ਕਈ ਵਾਰ ਕਿਸੇ ਦੇ ਉੱਧਰੋਂ ਦੂਈ ਮੋਟਰ ਤੋਂ ਪਾਣੀ ਲੱਗਦਾ ਹੁੰਦਾ ਹੈ ਨਾ। ਇਹ ਚੀਜ਼ ਆ ਵੀ ਆ ਕੱਪ ਜ਼ਰੂਰੀ ਆ, ਕੱਪ ਜ਼ਰੂਰ ਪਵਾਇਆ ਕਰੋ ਮਤਲਬ ਹੈ ਨਾ। ਤੇ ਇਹ ਚੀਜ਼ ਦਾ ਫਰਕ ਆ। ਵੀਡੀਓ ਨੂੰ ਜੇ ਚੰਗੀ ਲੱਗਦਾ ਕਿ ਸ਼ੇਅਰ ਲਾਈਕ ਜ਼ਰੂਰ ਕਰਿਆ ਕਰੋ। ਧੰਨਵਾਦ ਜੀ।